ਬਹਿਰੀ ਘਰ ਸਾਹਿਬ ਬਹਿਰੀ ਅਤੇ ਸਤਨਾਮ ਸਿੰਘ ਬਹਿਰ ਪ੍ਰਦਾਨ ਏਰੀਅਨ ਫਾਰਮਰ ਜਸੋਲਿਊਸ਼ਨ ਜੋ ਉਹਰੇ ਸਾਹ ਅਥਾ ਡਲੇਵਾਲ ਸਾਹਿਬ ਨੇ ਜਿਹੜੀਆਂ ਸਾਡੀਆਂ ਦਿੱਲੀ ਪਾਇਟਿਕ ਬੰਗਾ ਸੀ ਉਹਨਾਂ ਨੂੰ ਮਿਲਵਾਉਣ ਵਾਸਤੇ ਅਦੋਲਨ ਸ਼ੁਰੂ ਕੀਤਾ ਹੈ ਪਿਛਲੇ 13 ਫ੍ਰੀ ਤੋਂ ਮੈਂ ਅੱਜ ਆਇਆ ਹਾਂ ਆਪ ਮੇਰੇ ਨਾਲ ਕੁਝ ਨੌਜਵਨ ਮੁੱਦੇ ਵੀ ਨੇ ਅਸੀਂ ਇਸ ਦੋਲਨ ਦਾ ਅੱਜ ਹੀ ਹਿੱਸਾ ਬਣ ਰਹੇ ਹਾਂ ਅਸੀਂ ਹਰ ਸੰਭਵ ਯਤਨ ਕਰਾਂਗੇ ਤੇ ਇਹ ਦੋਲਣ ਜਿਹੜਾ ਬਹੁਤ ਹੀ ਨੇ ਬਹੁਤ ਦਬਾ ਕੇ ਰੱਖਿਆ ਹੋਇਆ ਹੈ ਸਾਡੀ ਮੰਗਾ ਦਿੱਲੀ ਗੁਰਕੇ ਦੀਆਂ ਮੰਨੀਆਂ ਉਹ ਨਹੀਂ ਬਣਾ ਰਿਹਾ ਮੰਨੀਆਂ ਉਹਨੂੰ ਬਣਵਾਉਣ ਵਾਸਤੇ ਅਸੀਂ ਹਰ ਸਭ ਜਤਨ ਕਰਾਂਗੇ ਲੋਕਾਂ ਚ ਜਾਵਾਂਗੇ ਸਤੇਜਾਂ ਤੇ ਆਵਾਂਗੇ ਪਰ ਇੱਥੇ ਤੇ ਜਾਵਾਂਗੇ ਅੱਜ ਮੈਂ ਪਹਿਲੇ ਦਿਨ ਸੰਤੇਬ ਜੀ ਤੁਹਾਨੂੰ ਮੀਡੀਆ ਨੂੰ ਜਾਣਕਾਰੀ ਦੇ ਰਿਹਾ ਅੱਜ ਤੋਂ ਸਾਡਾ ਇਹ ਸੰਘਰਸ਼ ਇਸ ਜਿਹੜਾ ਸ਼ੁਰੂ ਹੋਇਆ ਤੇਸਪ੍ਰਭਕ ਐਮ ਐ ਸੁਆਮੀ ਦਾਸ ਉੱਤੇ ਕਿਉਂਕਿ ਐਮ ਐ ਸੁਆਮੀ ਦਾਸ ਬਹੁਤ ਮੁੰਦੇ ਉਤੇ ਮੈਦਾਨੇ ਵਿੱਚ ਕੰਮ ਕੀਤਾ ਹੈ ਇਹ ਰਾਜਦਾਨ ਭੜਦਾ ਹੈ ਉਹ ਸੁਆਮੀ ਦਾਸ ਉਤੇ ਵਿਚਾਰਧਾਰਾ ਨੂੰ ਜਿੱਤੀ ਹੈ ਜੀ ਹਾਂ ਜੀ ਅੱਜ ਬੈਰੂ ਸਾਹਿਬ ਬਹੁਤ ਸੀਨੀਅਰ ਲੀਡਰ ਨੇ ਦੇਸ਼ ਦੇ ਤੋਂ ਉਹਨਾਂ ਨੇ ਅੱਜ ਜਿਹੜੇ ਦੋ ਵੱਡੇ ਫੋਰਮਾਂ ਵੱਲੋਂ ਮੂਰਤੀ ਚੱਲ ਰਹੇ ਹੈ ਉਹਨਾਂ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਸੀ ਧੰਨਵਾਦ ਕਰਦੇ ਹਾਂ ਸਾਨੀ ਸਾਹਿਬ ਵੀ ਸਾਡੇ ਨਾਲ ਹੈਗੇ ਆ ਧੰਨਵਾਦ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ